20 ਜੂਨ 1710 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਗ੍ਰਹਿਸਤੀ ਜੀਵਨ ਨੂੰ ਧਾਰਨ ਕੀਤਾ ਸੀਗਾ। ਕਿਹਨਾਂ ਦੇ ਨਾਲ ਇਹਨਾਂ ਦਾ ਗ੍ਰਹਿਸਤੀ ਜੀਵਨ ਆਰੰਭ ਹੋਇਆ ਤੇ ਉਹਨਾਂ ਦੀ ਕੁੱਖੋਂ ਕਿਹੜੇ ਪੁੱਤਰ ਨੇ ਜਨਮ ਲਿਆ, ਕਿੱਥੋਂ ਇਹ ਪਰਿਵਾਰ ਸੀਗਾ, ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਦਾ ਇੱਕੋ ਹੀ ਮਕਸਦ ਸੀਗਾ ਕਿ ਮੈਂ ਸੂਬਾ ਏ ਸਰਹੰਦ ਵਜ਼ੀਰ ਖਾਂ ਨੂੰ ਮਾਰਨਾ ਹੈ। 1710 ਈਸਵੀ ਨੂੰ ਉਹ ਮਕਸਦ ਪੂਰਾ ਹੋ ਗਿਆ ਜਦੋਂ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸੂਬਾ ਏ ਸਰਹੰਦ ਵਜ਼ੀਰ ਖਾਂ ਮਾਰਿਆ ਗਿਆ। ਸਰਹੰਦ ਦੇ ਉੱਤੇ ਆ ਕੇ ਬਾਬਾ ਫਤਿਹ ਸਿੰਘ ਉਹਨਾਂ ਨੇ ਚੱਪੜ ਚਿੜੀ ਵਿੱਚ ਸੂਬਾ ਏ ਸਰਹੰਦ ਮਾਰਿਆ ਗਿਆ। ਫਿਰ ਸਰਹੰਦ ਵਿੱਚ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ, ਬਾਬੇ ਨਾਨਕ ਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਇਹਨਾਂ ਨੇ ਸਰਹੰਦ ਦੀ ਧਰਤੀ ਦੇ ਉੱਤੇ ਸਿੱਖ ਕੌਮ ਦਾ ਪਹਿਲਾ ਸਿੱਕਾ ਤੇ ਮੋਹਰ ਵੀ ਚਲਾਈ। ਸਿੱਕੇ ਤੇ ਮੋਹਰ ਦੇ ਉੱਤੇ ਕੋਈ ਆਪਣਾ ਨਾਮ ਨਹੀਂ ਲਿਖਿਆ, ਧੰਨ ਗੁਰੂ ਨਾਨਕ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਨਾਮ ਲਿਖਿਆ। ਸਾਹਿਬਜ਼ਾਦਿਆਂ ਦੇ ਪਾਵਨ ਪਵਿੱਤਰ ਸਥਾਨ ਨੂੰ ਲੱਭ ਕੇ ਉੱਥੇ ਸਿਰ ਝੁਕਾਇਆ, ਅੱਖਾਂ 'ਚ ਹੰਝੂ ਨਿਕਲਦੇ ਆ ਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਪਾਪੀ ਸੂਬੇ ਨੇ ਕੰਧਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀਗਾ। ਮਾਤਾ ਜੀ ਦੇ ਚਰਨਾਂ ਨੂੰ ਨਮਨ ਕਰਦਾ ਹੈ ਆਪਣੇ ਦਿਲੋਂ। ਇਹ ਉਹ ਪਾਵਨ ਧਰਤੀ ਹੈ ਜਿੱਥੇ ਸਾਹਿਬਜ਼ਾਦਿਆਂ ਦੇ ਅਤੇ ਧੰਨ ਮਾਤਾ ਗੁਜਰ ਕੌਰ ਦੇ ਚਰਨ ਪਏ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਨੂੰ ਫਤਿਹ ਕੀਤਾ ਨਾ ਜੀ, ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ ਕਿ ਤੁਸੀਂ ਹੁਣ ਗ੍ਰਹਿਸਤੀ ਜੀਵਨ ਆਪਣਾ ਆਰੰਭ ਕਰੋ, ਗ੍ਰਹਿਸਤ ਧਾਰਨ ਕਰੋ। ਸਿੱਖਾਂ ਦਾ ਬਹੁਤਾ ਜ਼ੋਰ ਬਾਬਾ ਬੰਦਾ ਸਿੰਘ ਬਹਾਦਰ ਤੇ ਪਿਆ। ਬਾਬਾ ਬੰਦਾ ਸਿੰਘ ਬਹਾਦਰ ਨਹੀਂ ਮੰਨਦਾ ਸੀਗਾ, ਪਰ ਸਿੱਖਾਂ ਨੇ ਜਦੋਂ ਜ਼ੋਰ ਪਾਇਆ ਉਦੋਂ ਭਾਈ ਸ਼ਿਵ ਰਾਮ ਕਪੂਰ ਅਤੇ ਬੀਬੀ ਭਾਗਵੰਤੀ ਦੀ ਧੀ ਜਿਹਦਾ ਨਾਮ ਸੀਗਾ ਸਾਹਿਬ ਕੌਰ, ਸਾਹਿਬ ਕੌਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਅੱਜ ਦੇ ਦਿਨ 20 ਜੂਨ 1710 ਈਸਵੀ ਨੂੰ ਉਹਨਾਂ ਦਾ ਆਨੰਦ ਕਾਰਜ ਹੁੰਦਾ ਆ। ਬਾਬਾ ਬੰਦਾ ਸਿੰਘ ਬਹਾਦਰ ਗ੍ਰਹਿਸਤੀ ਜੀਵਨ ਆਪਣਾ ਧਾਰਨ ਕਰਦੇ ਆ। ਲੰਮਾ ਸਮਾਂ ਤਾਂ ਬੀਬੀ ਸਾਹਿਬ ਕੌਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਇੱਥੇ ਹੀ ਰਹਿੰਦੇ ਆ।
ਪਰ ਜਦੋਂ ਮੁਗਲਾਂ ਦਾ ਬਾਰ-ਬਾਰ ਸਰਹੰਦ ਉੱਤੇ ਹਮਲਾ ਜਾਂ ਇੱਧਰ ਦੇ ਇਲਾਕਿਆਂ ਵਿੱਚ ਹਮਲਾ ਹੁੰਦਾ ਸੀਗਾ, ਤੇ ਫਿਰ ਬੀਬੀ ਸਾਹਿਬ ਕੌਰ ਜਾਂ ਮਾਤਾ ਸਾਹਿਬ ਕੌਰ, ਬੀਬੀ ਸਾਹਿਬ ਕੌਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸੁਪਤਨੀ, ਇਹ ਜੰਮੂ ਦੇ ਇਲਾਕੇ ਵਿੱਚ ਚਲੇ ਜਾਂਦੀ ਹੈ, ਜਿੱਥੇ ਇੱਕ ਪਿੰਡ ਸੀਗਾ ਟਿੱਬਾ ਟੋਆ। ਉੱਥੇ ਰਹਿ ਕੇ ਬੀਬੀ ਸਾਹਿਬ ਕੌਰ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇੱਕ ਪੁੱਤਰ ਸਰਦਾਰ ਰਣਜੀਤ ਸਿੰਘ ਨੂੰ ਜਨਮ ਦਿੱਤਾ, ਭਾਈ ਰਣਜੀਤ ਸਿੰਘ ਨੂੰ ਜਨਮ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਜਦੋਂ ਤੁਸੀਂ ਪੜ੍ਹਦੇ ਹੋ ਤੇ ਤੁਹਾਨੂੰ ਪਤਾ ਆ ਕਿ ਬਹੁਤਾ ਲੰਮਾ ਚਿਰ ਬਾਬਾ ਬੰਦਾ ਸਿੰਘ ਬਹਾਦਰ ਮੁਹਿੰਮਾਂ ਤੇ ਰਹਿੰਦਾ ਆ। 90,000 ਦੀ ਫੌਜ ਬਹਾਦਰ ਸ਼ਾਹ ਦੀ ਮਗਰ ਲੱਗੀ ਰਹਿੰਦੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਨ ਵਾਸਤੇ। ਸਮੇਂ ਨੇ ਆਪਣੀ ਚਾਲ ਚੱਲੀ, ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਵਾਰੀ ਪੰਜਾਬ ਛੱਡਣਾ ਪਿਆ, ਕਿਉਂਕਿ ਮੁਗਲਾਂ ਦਾ ਹੱਲਾ ਜ਼ਿਆਦਾ ਹੋ ਗਿਆ। ਉਹਦਾ ਕਾਰਨ ਸੀਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇਲਾਕੇ ਬਹੁਤ ਜਿੱਤ ਲਏ ਸੀਗੇ, ਪਰ ਸਿੱਖਾਂ ਦੀ ਗਿਣਤੀ ਤਾਂ ਥੋੜੀ ਸੀਗੀ। ਹੁਣ ਜਿਹੜਾ ਇਲਾਕਾ ਜਿੱਤਿਆ ਤੇ ਉੱਥੇ ਕੁਝ ਨਾ ਕੁਝ ਸਿੱਖਾਂ ਨੂੰ ਬਿਠਾਉਣਾ ਵੀ ਪੈਂਦਾ ਸੀਗਾ। ਹੁਣ ਇੱਕ ਇਲਾਕਾ ਜਿੱਤਿਆ, ਉੱਥੇ 30 ਸਿੱਖ ਇੱਕ ਥਾਂ ਬਿਠਾ ਦਿੱਤੇ, 40 ਸਿੱਖ ਇੱਕ ਥਾਂ ਬਿਠਾ ਦਿੱਤੇ, 20 ਸਿੱਖ ਇੱਕ ਥਾਂ ਬਿਠਾ ਦਿੱਤੇ। ਹੁਣ 30 ਸਿੱਖ ਤੇ ਸਾਹਮਣੋਂ ਮੁਗਲਾਂ ਦੀ ਫੌਜ ਹਜ਼ਾਰਾਂ ਚ ਆਉਂਦੀ ਸੀ। ਜਿਹੜੇ ਇਲਾਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਤੇ ਸੀਗੇ, ਉਹਨਾਂ ਇਲਾਕਿਆਂ ਦੇ ਉੱਤੇ ਮੁਗਲਾਂ ਨੇ ਇੱਕ ਵਾਰ ਫੇਰ ਹਮਲੇ ਕਰਕੇ ਉਹ ਵਾਪਸ ਜਿੱਤ ਲਏ। ਇਹ ਗੱਲ ਕਰਕੇ ਬੰਦਾ ਸਿੰਘ ਬਹਾਦਰ ਦੀ ਜਿਹੜੀ ਸਿੱਖ ਫੌਜ ਸੀਗੀ ਉਹ ਬਹੁਤੀ ਸ਼ਹੀਦ ਵੀ ਹੋ ਗਈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕੋਲ ਫੌਜ ਦੀ ਗਿਣਤੀ ਬੜੀ ਘੱਟ ਹੈ। ਫੌਜ ਦੀ ਗਿਣਤੀ ਨੂੰ ਵਧਾਉਣ ਵਾਸਤੇ ਥੋੜਾ ਜਿਹਾ ਇੱਥੋਂ ਵਕਤ ਵਿਚਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਚੰਬੇ ਦੀ ਪਹਾੜੀਆਂ ਵੱਲ ਚਲੇ ਜਾਂਦਾ ਹੈ। ਉਧਰ ਦੀ ਪਹਾੜੀਆਂ 'ਚ ਗਏ ਤੇ ਚੰਬੇ ਦੇ ਰਾਜੇ ਦੀ ਧੀ ਸੁਸ਼ੀਲ ਕੰਵਰ, ਜਿਹਨੇ ਬਾਅਦ ਚੋਂ ਅੰਮ੍ਰਿਤ ਛਕਿਆ, ਸੁਸ਼ੀਲ ਕੌਰ ਬਣੀ। 1711 ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਇਹਦੇ ਨਾਲ ਵਿਆਹ ਕਰਵਾਇਆ ਸੀਗਾ। ਫਿਰ ਇਹਦੀ ਕੁੱਖੋਂ ਬਾਬਾ ਅਜੇ ਸਿੰਘ ਪੈਦਾ ਹੁੰਦਾ ਆ, ਤੇ ਬਾਬਾ ਅਜੇ ਸਿੰਘ ਉਹ ਹੈ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਦਿੱਲੀ ਦੀ ਧਰਤੀ ਦੇ ਉੱਤੇ ਜਿਨ੍ਹਾਂ ਦਾ ਕਲੇਜਾ ਕੱਢ ਕੇ, 4 ਸਾਲ ਦਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਏ, 4 ਸਾਲ ਦੇ ਅਜੇ ਸਿੰਘ ਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਜਾਂਦਾ ਆ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਨਾਂ ਦਾ ਇਹ ਪੁੱਤਰ ਸ਼ਹੀਦ ਕੀਤਾ ਜਾਂਦਾ ਆ। ਇਹ 9 ਜੂਨ 1716 ਈਸਵੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਇਸ ਪੁੱਤਰ ਨੂੰ ਸ਼ਹੀਦ ਕੀਤਾ ਜਾਂਦਾ ਆ।
ਸੋ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੋ ਅੱਜ ਦਾ ਦਿਨ ਜੁੜਿਆ ਹੋਇਆ, ਉਹ ਇਹ ਹੈ ਕਿ 20 ਜੂਨ 1710 ਈਸਵੀ ਨੂੰ ਸਿਆਲਕੋਟ ਦੇ ਸ਼ਿਵ ਰਾਮ ਕਪੂਰ ਅਤੇ ਬੀਬੀ ਭਗਵੰਤੀ ਕੌਰ ਦੀ ਧੀ ਸਾਹਿਬ ਕੌਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਆਨੰਦ ਕਾਰਜ ਹੁੰਦਾ ਆ। ਗ੍ਰਸਤੀ ਜੀਵਨ ਇਹ ਆਰੰਭ ਕਰਦੇ ਆ ਤੇ ਇਹਨਾਂ ਦੀ ਕੁੱਖ ਦੇ ਵਿੱਚੋਂ, ਸਾਹਿਬ ਕੌਰ ਦੀ ਕੁੱਖ ਦੇ ਵਿੱਚੋਂ ਸਰਦਾਰ ਰਣਜੀਤ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦਾ ਇੱਕ ਪੁੱਤ ਜਨਮ ਲੈਂਦਾ ਆ। ਸੋ ਗੁਰੂ ਮਾਲਕ ਜੀ ਕਿਰਪਾ ਕਰਨ। ਇਹ ਗੱਲਾਂ ਜ਼ਰੂਰੀ ਆ ਜੀ ਕਰਨੀਆਂ। ਕਈ ਵਾਰ ਬੰਦਾ ਐਸੇ ਗੱਲਾਂ ਸਾਡੇ ਸਾਹਮਣੇ ਪ੍ਰਚਲਿਤ ਹੋ ਗਈਆਂ ਜੀ, ਬਾਬਾ ਬੰਦਾ ਸਿੰਘ ਬਹਾਦਰ ਨੇ ਵਿਆਹ ਨਹੀਂ ਕਰਵਾਇਆ ਜੀ, ਉਹ ਤਾਂ ਮਾਰਿਆ ਗਿਆ ਜੀ, ਉਹਨੇ ਵਿਆਹ ਕਰਵਾ ਲਿਆ। ਸੋ ਐਸੀਆਂ ਘਟਨਾਵਾਂ ਦੇ ਨਾਲ ਸਾਨੂੰ ਨਹੀਂ ਜੁੜਨਾ ਚਾਹੀਦਾ। ਗੁਰੂ ਨਾਨਕ ਦੇ ਘਰ ਦੇ ਵਿੱਚ ਉਹੀ ਸਿੱਖ ਪ੍ਰਵਾਨ ਹੈ ਜਿਹਨੇ ਗ੍ਰਸਤੀ ਧਾਰਨ ਕੀਤੀ ਹੈ। ਜਿਹੜਾ ਸਿੱਖ ਗ੍ਰਸਤੀ ਤੋਂ ਭੱਜਦਾ ਆ, ਉਹ ਗੁਰੂ ਮਾਲਕ ਨੂੰ ਚੰਗਾ ਨਹੀਂ ਲੱਗਦਾ। ਉਹ ਸਾਡੇ ਘਰ ਦੇ ਵਿੱਚ 10 ਗੁਰੂ ਸਾਹਿਬਾਨ ਆ, 9 ਗੁਰੂ ਸਾਹਿਬਾਨ ਸਾਡੇ ਗ੍ਰਸਤੀ ਨੇ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਉਮਰ ਛੋਟੀ ਹੈ, ਤਾਂ ਕਰਕੇ ਉਹਨਾਂ ਨੇ ਗ੍ਰਸਤ ਧਾਰਨ ਨਹੀਂ ਕੀਤਾ। ਛੋਟੀ ਉਮਰ ਵਿੱਚ ਉਹ ਅਕਾਲ ਚਲਾਣਾ ਕਰ ਜਾਂਦੇ ਆ, ਜੋਤੀ ਜੋਤ ਸਮਾ ਜਾਂਦੇ ਆ। ਬਾਕੀ 9 ਗੁਰੂ ਸਾਹਿਬਾਨ ਸਾਡੇ ਗ੍ਰਸਤੀ ਨੇ ਤੇ 9 ਗੁਰੂ ਸਾਹਿਬਾਨ ਦੇ ਜੀਵਨ ਦੇ ਵਿੱਚੋਂ ਅਸੀਂ ਜਦੋਂ ਇਤਿਹਾਸ ਨੂੰ ਪੜ੍ਹਦੇ ਆ ਤੇ ਉਹਨਾਂ ਦੇ ਘਰਾਂ ਵਿੱਚ ਬੱਚੇ ਵੀ ਨੇ। ਸੋ ਇਹ ਗੱਲਾਂ ਝੂਠ ਹੈ ਜੀ, ਬਾਬਾ ਬੰਦਾ ਸਿੰਘ ਬਹਾਦਰ ਤਾਂ ਸ਼ਹੀਦ ਹੋ ਗਿਆ, ਉਹਨਾਂ ਨੇ ਵਿਆਹ ਕਰਵਾ ਲਿਆ, ਗੁਰੂ ਗੋਬਿੰਦ ਸਿੰਘ ਮਾਲਕ ਨੇ ਕਿਹਾ ਤੂੰ ਵਿਆਹ ਨਹੀਂ ਕਰਵਾਉਣਾ। ਸੋ ਐਸੀ ਗੱਲ ਕੋਈ ਵੀ ਨਹੀਂ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਅੱਜ ਦੇ ਦਿਨ 20 ਜੂਨ 1710 ਈਸਵੀ ਨੂੰ ਸਿਆਲਕੋਟ ਦੇ ਰਹਿਣ ਵਾਲੇ ਸ਼ਿਵਰਾਮ ਕਪੂਰ ਅਤੇ ਬੀਬੀ ਭਗਵੰਤੀ ਕੌਰ ਦੀ ਧੀ ਸਾਹਿਬ ਕੌਰ ਦੇ ਨਾਲ ਅੱਜ ਦੇ ਦਿਨ ਵਿਆਹ ਹੋਇਆ ਸੀਗਾ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।